ਅੱਛਾ, ਇਸ ਅੱਗ ਨਾਲ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਜੀ, ਸਾਲ ਦਾ ਚਾਰਾ ਹਾ ਰੱਖੇ ਦਾ ਡੰਗਰੇ ਵਾਸਤੇ।
ਹਾਂਜੀ।
ਉਹ ਸਾਰਾ ਫਕੋਈ ਗਿਆ, ਤਵਰਾ ਮੇਰਾ ਫਕੋਈ ਗਿਆ, ਜੋ ਅੰਦਰ ਸਮਾਨ ਹਾ ਸਭ ਕੁਝ, ਇੱਕ ਪਾਥੀ ਤੱਕ ਨਹੀਂ ਨਿਕਲੀ।
ਹਾਂਜੀ, ਹੁਣ ਪ੍ਰਸ਼ਾਸਨ ਤੋਂ ਕੀ ਉਮੀਦ ਕਰਨਾ ਚਾਹੁੰਦੇ ਹੋ?
ਜੀ, ਅਸੀਂ ਇਹ ਆਖਣਾ ਚਾਹੁੰਦੇ ਹਾਂ ਵੀ ਲੈ ਵੀ ਸਾਡੀ ਕੋਈ ਮਦਦ ਕਰੇ ਤੇ ਹਾਂ, ਕੋਈ ਅਸੀਂ ਪੱਠਿਆਂ ਦਾ ਵੀ ਬੰਦੋਬਸਤ ਕਰੀਏ।
ਠੀਕ। ਹਾਂਜੀ, ਨਾਂ ਤੁਹਾਡਾ ਜੀ?
ਮੇਰਾ ਨਾਂ ਚਰਨਜੀਤ ਜੀ।
ਹਾਂਜੀ, ਤੁਹਾਡਾ ਕਿੰਨਾ ਕੁ ਅੱਗ ਨਾਲ ਨੁਕਸਾਨ ਹੋਇਆ?
ਮਹਾਰਾਜ ਜੀ, ਸਭ ਕੁਝ ਵਿੱਚੇ ਫਕੋਈ ਗਿਆ।
ਹਾਂਜੀ।
ਉਹ ਫਕੋਈ ਗਿਆ, ਪਾਥੀਆਂ ਅੰਦਰ ਤੀਆਂ ਕਈਆਂ, ਦਾਣੇ ਵੀ ਆਏ ਅੰਦਰ ਰੱਖੇ ਦੇ, ਉਹ ਵੀ ਫਕੋਈ ਗਏ।
ਹਾਂਜੀ।
ਮੇਰੇ ਸਾਲਾਂ ਦਾ ਚਾਰਾ ਅਸੀਂ ਬਣਾਇਆ ਆ, ਕੱਲ੍ਹ ਹੀ ਇਹ ਅੱਗ ਡਾਈ ਸੀ, ਪਤਾ ਨਹੀਂ ਹੁੰਦਾ। ਅਸੀਂ ਇਹ ਜਨਾਬ ਕੋਲ ਆਖਨੇ ਆ ਵੀ ਹੁਣ ਅਸੀਂ ਸਾਡਾ ਚਾਰਾ ਕਰੋ ਕੋਈ, ਅਸੀਂ ਟੱਬਰੀ ਅੰਦਰ ਬਹਿਣਾ ਕੁੱਥੇ ਹੈ? ਨਾ ਸਾਨੂੰ ਚਾਰਨੇ ਵਾਸਤੇ ਕੋਈ ਇੱਥੇ, ਨਾ ਬਹਿਣੇ ਵਾਸਤੇ। ਤੇ ਅਸੀਂ ਆਖਨੇ ਸਾਨੂੰ ਕੋਈ ਮੁਆਵਜ਼ਾ ਮਿਲਣਾ ਚਾਹੀਦਾ।
ਠੀਕ।
ਤਿਲਕ ਰਾਜ ਜੀ।
ਇਹ ਅੱਜ ਜਿਹੜੀ ਘਟਨਾ ਹੋਈ ਹੈ, ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਅੱਗ ਨਾਲ?
ਹਾਂਜੀ, ਨੁਕਸਾਨ ਜੀ ਇੱਥੇ ਤੇ ਲੱਖਾਂ ਦਾ ਹਿਸਾਬ ਹੈ।
ਹਾਂਜੀ।
ਇੰਜਣ ਤੱਕ, ਦਾਣਿਆ ਫੱਕਾ, ਜੋ ਕੁਝ ਵੀ ਹੈ ਇਸ ਘਰ ਦਾ, ਘਰ ਘਰਿਸਤੀ ਦਾ ਸਮਾਨ ਸਾਰਾ ਇੱਥੇ ਪਿਆ।
ਇਹ ਜਿਹੜਾ ਤੁਹਾਡਾ ਡੰਗਰ ਦੀ ਤੂੜੀ ਸੀ?
ਉਹ ਸਾਰੀ ਫਕੋਈ ਪੂਰੀ, ਅਸੇਂ 20 ਟਰਾਲੀਆਂ ਕਢਾਈ ਦੀਆਂ।
ਹੋਰ ਅੰਦਰ ਕੀਮਤੀ ਸਮਾਨ?
ਕੀਮਤੀ ਸਮਾਨ ਸਰਿਆਂ ਅੰਦਰ ਲਾਈ ਦੀ ਸੀ, 5-7 ਕੁਇੰਟਲ, ਉਹ ਵੀ ਚਲੀ ਗਈ। ਕਣਕ ਹੀ ਕੋਲ ਭਰੇ ਦੇ, ਉਹ ਵੀ ਸੜੀ ਗਈ।
ਹਾਂਜੀ।
ਪੈਸੇ ਨਗਦ ਭੋ ਤੂੜੀ ਦੇ ਪੈਸੇ ਰੱਖੇ ਦੇ ਕੋਲ, ਉਹ ਵੀ ਫਕੋਈ ਗਏ।
ਹੋਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਲੋਂ ਬਚੀ ਆ, ਮੌਕੇ ਪਰ ਰੱਸੇ ਰੁੱਸੇ ਵੱਢ ਦਿੱਤੇ ਡੰਗਰਾਂ ਦੇ ਤੇ ਉਹ ਬਚਿਆ, ਬਾਕੀ ਸਮਾਨ ਹੋਰ ਕੁਝ ਨਹੀਂ ਬਚਿਆ।
ਪ੍ਰਸ਼ਾਸਨ ਤੋਂ ਕੀ ਉਮੀਦ ਕਰਨਾ ਚਾਹੁੰਦੇ ਤੁਸੀਂ?
ਉਮੀਦ ਮਹਾਰਾਜ ਹੁਣ ਮੌਕਾ ਦਿਖਣਾ ਹੀ ਹੈ, ਮੌਕਾ ਦਿਖੀਏ ਤੇ ਕਰਨ।
ਹੋਰ ਤੁਹਾਡੇ ਲਾਗੇ ਸਾਗੇ ਕਿੰਨਾ ਕੁ ਨੁਕਸਾਨ ਹੋਇਆ?
ਉਹ ਵੀ ਲਾਗੇ ਸਾਗੇ ਜੀ ਇਸੇ ਚਾਲੀ ਲੋਕੀ ਘਰ ਘਰਿਸਤੀ ਦਾ ਸਮਾਨ ਇੱਥੇ ਰੱਖਿਆ ਸਾਰੇ, ਤੇ ਸਾਰਿਆਂ ਦੇ ਮਤਲਬ ਤੂੜੀ ਫਕੋਈ ਹੈ, ਡੰਗਰ ਵੀ ਕਈਆਂ ਸੇਕ ਲੱਗੇ ਨੇ, ਮੋਟਰਾਂ ਇੰਜਣ ਵੀ ਫਕੋਏ ਨੇ।
ਹਾਂਜੀ, ਇਹ ਮੇਰੇ ਪਿੰਡ ਨਿਆਲ ਦਾ ਜੀ, ਨੁਕਸਾਨ ਬਹੁਤ ਹੋਇਆ ਇਹਦਾ। ਤੂੜੀ ਫਕੋ ਗਈ ਇਹਦੀ, ਕੋਈ 20 ਟਰਾਲੀਆਂ, ਅੰਦਰ ਦਾਣਾ ਫੱਕਾ ਸੀ, ਜੋ ਰੱਖ ਰਖਾਣ ਇਹਨਾਂ ਦਾ ਇੱਥੇ ਹੀ ਘਰ ਦਾ, ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਨੇ ਕਿ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਏ, ਇਹਨਾਂ ਦੀ ਮਦਦ ਕੀਤੀ ਜਾਏ।
ਹੋਰ ਕਿੰਨਾ ਕੁ ਨੁਕਸਾਨ ਹੋਇਆ ਲਾਗੇ ਜੀ?
ਹੋਰ ਪੰਜ ਸੱਤ ਘਰ ਨੇ ਇੱਥੇ ਜਿਹੜੇ, ਜਿਹਨਾਂ ਦੇ ਡੰਗਰ ਡੁੰਗਰ ਵੀ ਫੂਕੇ ਗਏ ਨੇ।
ਪ੍ਰਸ਼ਾਸਨ ਤੋਂ ਕੀ ਉਮੀਦ ਕਰਨਾ ਚਾਹੁੰਦੇ ਹੋ?
ਮੌਕਾ ਦੇ ਪ੍ਰਸ਼ਾਸਨ ਜਾਂਚ ਕਰਾਵੇ ਕਿੱਦਾਂ ਅੱਗ ਲੱਗੀ ਹੈ, ਜਾਂ ਇਹਨਾਂ ਦੀ ਮਦਦ ਕਰੇ।
ਠੀਕ।
ਹਾਂਜੀ, ਇਹ ਮੇਰੇ ਪਿੰਡ ਨਿਆਲ ਦਾ ਜੀ, ਨੁਕਸਾਨ ਬਹੁਤ ਹੋਇਆ ਇਹਦਾ। ਤੂੜੀ ਫਕੋ ਗਈ ਇਹਦੀ, ਕੋਈ 20 ਟਰਾਲੀਆਂ, ਅੰਦਰ ਦਾਣਾ ਫੱਕਾ ਸੀ, ਜੋ ਰੱਖ ਰਖਾਣ ਇਹਨਾਂ ਦਾ ਇੱਥੇ ਹੀ ਘਰ ਦਾ, ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਨੇ ਕਿ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਏ, ਇਹਨਾਂ ਦੀ ਮਦਦ ਕੀਤੀ ਜਾਏ।
ਹੋਰ ਕਿੰਨਾ ਕੁ ਨੁਕਸਾਨ ਹੋਇਆ ਲਾਗੇ ਜੀ?
ਹੋਰ ਪੰਜ ਸੱਤ ਘਰ ਨੇ ਇੱਥੇ ਜਿਹੜੇ ਜਿਹਨਾਂ ਦੇ ਡੰਗਰ ਡੁੰਗਰ ਵੀ ਫੂਕੇ ਗਏ ਨੇ।
ਪ੍ਰਸ਼ਾਸਨ ਤੋਂ ਕੀ ਉਮੀਦ ਕਰਨਾ ਚਾਹੁੰਦੇ ਹੋ?
ਮੌਕਾ ਦੇ ਕੇ ਪ੍ਰਸ਼ਾਸਨ ਜਾਂਚ ਕਰਾਵੇ ਕਿੱਦਾਂ ਅੱਗ ਲੱਗੀ ਹੈ, ਜਾਣੇ ਮਦਦ ਕਰੇ।
ਠੀਕ।